ਆ ਵੀਰ ਦੀ ਤੇ ਜਿਹੜੀ ਤੁਸੀਂ ਭੈਣ ਦੀ ਤੇ ਇੱਕ ਬੱਚੇ ਦੀ ਤਸਵੀਰ ਦੇਖ ਰਹੇ ਹੋ, ਇਹ ਵੀਰ ਕਬੱਡੀ ਖਿਡਾਰੀ ਸੀ ਜਗਸੀਰ ਸਿੰਘ ਤੇ ਵੀਹ ਕਿੱਲਿਆਂ ਦਾ ਮਾਲਕ ਸੀ। ਤੇ ਦੱਸਿਆ ਜਾ ਰਿਹਾ ਕਿ ਆਲੂ ਕਾਫੀ ਲਾਈ ਬੈਠਾ ਸੀ ਤੇ ਆਲੂਆਂ ਚੋਂ ਘਾਟਾ ਪੈਣ ਦੇ ਕਾਰਨ ਕਰਕੇ ਮਨ ਤੇ ਪ੍ਰੈਸ਼ਰ ਰਹਿੰਦਾ ਸੀ ਤੇ ਇਹਨੇ ਆਪਣੇ ਘਰ ਵਾਲੀ ਨੂੰ ਗੋਲੀ ਮਾਰ ਲਈ ਹੈ ਤੇ ਬੱਚੇ ਨੂੰ, ਤੇ ਆਪ ਖੁਦਕੁਸ਼ੀ ਕਰ ਲਈ ਹੈ। ਵੀਰਾ, ਇਹ ਬਹੁਤ ਗਲਤ ਕਦਮ ਪੱਟਿਆ ਹੈ। ਤੇਰੇ ਕੋਲ ਵੀਹ ਕਿੱਲੇ ਪੈਲੀ ਹੈ ਤੇ ਪੈਲੀ ਦਾ ਪੰਜਾਬ ਦੀ ਧਰਤੀ ਤੇ ਕੋਈ ਮੁੱਲ ਹੀ ਨਹੀਂ। ਪੰਜ ਕਰੋੜ ਦਾ ਵੀ ਕਿੱਲਾ ਵਿਕ ਜਾਂਦਾ, ਕਿੰਨਾ ਕੁ ਤੈਨੂੰ ਇੰਨਾ ਘਾਟਾ ਪੈ ਜਾਂਦਾ? ਉਹ ਬਾਪ ਵੀ ਹੁਣ ਰੋਂਦਾ ਕਹਿ ਰਿਹਾ ਕਿ ਆਪਾਂ ਕਿੱਲਾ ਵੇਚ ਦਿੰਦੇ, ਦੋ ਵੇਚ ਦਿੰਦੇ, ਪਰ ਐਡਾ ਗਲਤ ਕਦਮ ਨਹੀਂ ਪੱਟਣਾ ਚਾਹੀਦਾ। ਜਿਹੜੇ ਵੀ ਵੀਰ ਕੋਈ ਵੀ ਖੇਤੀ ਕਰਦੇ ਆ ਜਾਂ ਆਲੂਆਂ ਦੀ ਕਰਦੇ ਆ, ਇਹ ਤੇ ਮੰਨ ਕੇ ਚੱਲੋ ਵੀ ਇਹਦੇ 'ਚ ਘਾਟਾ ਪਈ ਜਾਂਦਾ। ਅਸੀਂ ਖੁਦ ਵੀ ਖੇਤੀ ਕਰਦੇ ਰਹੇ ਆ, ਕਰਦੇ ਆ, ਇਹ ਤੇ ਮੰਨ ਕੇ ਚੱਲਣਾ ਪੈਂਦਾ ਵੀ ਇਹਦੇ 'ਚ ਘਾਟਾ ਪਈ ਸਕਦਾ ਤੇ ਘਾਟੇ ਵਾਧੇ ਜ਼ਿੰਦਗੀ ਜਿਉਂਦੀ 'ਚ ਪੂਰੇ ਵੀ ਹੋ ਜਾਂਦੇ ਆ। ਪਰ ਹੁਣ ਜਿਹੜਾ ਤੂੰ ਇਹ ਮਾਂ-ਬਾਪ ਨੂੰ, ਬੁੱਢੇ ਮਾਂ-ਬਾਪ ਨੂੰ ਛੱਡ ਕੇ ਘਾਟਾ ਪਾ ਗਿਆ, ਇਹ ਘਾਟਾ ਕਦੇ ਪੂਰਾ ਨਹੀਂ ਹੋਣ ਵਾਲਾ। ਤੇ ਜੇ ਤੂੰ ਜਿਉਂਦਾ ਰਹਿੰਦਾ ਵੀਰਾ, ਇਹ ਘਾਟਾ ਪੂਰਾ ਹੋ ਜਾਂਦਾ। ਦੱਸ ਉਸ ਭੈਣ ਦਾ ਜਵਾਨੀ ਵਿੱਚ ਚਲੀ ਗਈ ਹੈ, ਕੀ ਕਸੂਰ ਸੀ? ਉਹ ਚਾਰ ਸਾਲ ਦੇ ਬੱਚੇ ਦਾ ਕੀ ਕਸੂਰ ਸੀ? ਇੰਨਾ ਦਿਮਾਗ ਤੇ ਆਪਣੇ ਬੋਝ ਬਣਾ ਕੇ ਤੇ ਤੂੰ ਐਡਾ ਗਲਤ ਸਟੈਪ ਪੱਟਿਆ, ਇਹ ਬਹੁਤ ਹੀ ਗਲਤ ਹੋਇਆ। ਜਿਹੜੇ ਵੀ ਵੀਰ ਆਲੂ ਲਾਉਂਦੇ ਆ ਜਾਂ ਕਿੱਦਾਂ ਦੀ ਖੇਤੀ ਕਰਦੇ ਆ, ਉਹ ਆਪਣੇ ਦਿਲ ਨੂੰ ਮਜ਼ਬੂਤ ਰੱਖਿਆ ਕਰੋ। ਕੋਈ ਗੱਲ ਨਹੀਂ, ਵਾਧੇ ਘਾਟੇ ਚੱਲਦੇ ਹੀ ਆਏ ਆ। ਜੇ ਕਿਸੇ ਤੋਂ ਚਾਰ ਪੈਸੇ ਲਏ ਆ, ਉਹਦੇ ਮੋੜਨੇ ਵੀ ਪੈਣੇ ਆ, ਪਰ ਮਰਨਾ ਥੋੜ੍ਹੀ ਹੈ। ਤੇ ਜੇ ਮਰ ਗਏ ਤੇ ਫੇਰ ਕੀ ਹੋਇਆ? ਹੁਣ ਐਡਾ ਵੱਡਾ ਉਹਦਾ ਬਾਪ ਕਹਿੰਦਾ ਮੈਨੂੰ ਘਾਟਾ ਪਾ ਕੇ ਚਲਿਆ ਗਿਆ, ਜੋ ਪੂਰਾ ਹੀ ਨਹੀਂ ਹੋ ਸਕਦਾ ਕਦੇ ਵੀ। ਇੱਕ ਨਹੀਂ ਤਿੰਨ ਜੀ ਇੱਕ ਪਰਿਵਾਰ ਦੇ ਚਲੇ ਗਏ, ਹੱਸਦਾ ਵਸਦਾ ਘਰ ਜਿਹੜਾ ਉੱਜੜ ਗਿਆ। ਤੇ ਲੋਕ ਕਹਿ ਰਹੇ ਆ ਕਿ ਬਹੁਤ ਚੰਗਾ ਪਰਿਵਾਰ ਸੀ, ਚੰਗਾ ਮੁੰਡਾ ਸੀ, ਕਬੱਡੀ ਦਾ ਵੀ ਖਿਡਾਰੀ ਰਿਹਾ ਤੇ ਨਸ਼ਾ ਤੋਂ ਵੀ ਦੂਰ ਸੀ। ਤੇ ਕੀ ਕਾਰਨ ਬਣਿਆ? ਕਾਰਨ ਇਹੀ ਬਣਿਆ ਕਿ ਆਲੂਆਂ ਚੋਂ ਐਤਕੀ ਵਾਰ ਜਿਹੜਾ ਆਲੂ ਦਾ ਰੇਟ ਹੈ ਉਹ ਕਾਫੀ ਮੰਦਾ ਹੈ ਤੇ ਵੱਡੀ ਪੱਧਰ ਤੇ ਜਿਹੜੇ ਆਲੂ ਆ ਉਹ ਲੋਕਾਂ ਨੇ ਲਾਏ ਆ। ਪਰ ਵੀਰੋ, ਕੋਈ ਗੱਲ ਨਹੀਂ, ਘਾਟੇ ਵਾਧੇ ਪੈਂਦੇ ਰਹਿੰਦੇ ਆ, ਘਾਟੇ ਵਾਧੇ ਇਨਸਾਨ ਪੂਰੇ ਕਰ ਲੈਂਦਾ ਜੇ ਜਿਉਂਦਾ ਰਵੇ। ਤੇ ਜੇ ਛੱਡ ਕੇ ਹੀ ਚੱਲ ਗਿਆ ਤੇ ਹੁਣ ਰੋਂਦੇ ਮਾਂ-ਬਾਪ ਅੰਨੇ ਹੋ ਜਾਣਗੇ। ਉਹਨਾਂ ਨੂੰ ਜੋ ਘਾਟਾ ਪੈ ਗਿਆ, ਜੋ ਕਿੱਥੇ ਉਹਦੇ ਦੋ ਕਿੱਲੇ ਵਿਕਣੇ ਸੀ, ਤਿੰਨ ਵਿਕ ਜਾਂਦੇ ਵੱਧ ਤੋਂ ਵੱਧ, ਤੇ ਹੁਣ ਵੀਹ ਕਿੱਲੇ ਆ ਜਿਹੜੇ ਉਹ ਬਰਬਾਦ ਹੋ ਗਏ ਆ, ਉਹ ਘਾਟੇ 'ਚ ਹੀ ਚਲੇ ਗਏ ਆ, ਕਿਉਂਕਿ ਜਦੋਂ ਉਹਨਾਂ ਨੂੰ ਵਾਹੁਣ ਵਾਲਾ, ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਰਿਹਾ ਤੇ ਇਹ ਘਾਟਾ ਹੁਣ ਉਹ ਮਾਂ-ਬਾਪ ਦਾ ਕਿੱਥੋਂ ਪੂਰਾ ਹੋਣਾ ਹੈ? ਤੇ ਐਦਾਂ ਦੇ ਸਟੈਪ ਨਾ ਚੱਕਿਆ ਕਰੋ ਭਰਾਵੋ। ਇਹ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਤਾਂ ਕਿ ਕੋਈ ਵੀ ਇਹੋ ਜਿਹਾ ਕਦਮ ਨਾ ਪੱਟਿਆ ਕਰੋ। ਘਾਟੇ ਵਾਧੇ ਪ੍ਰਮਾਤਮਾ ਵਾਹਿਗੁਰੂ ਨੇ ਪੂਰੇ ਕਰਨੇ ਆ, ਮਿਹਨਤ ਕਰਨੀ ਸਾਡਾ ਫਰਜ਼ ਹੈ। ਤੇ ਬੜਾ ਦੁੱਖ ਲੱਗਿਆ ਇਹ ਪਰਿਵਾਰ ਦੀ ਇਹ ਹਾਲਤ ਸੁਣ ਕੇ ਤੇ ਸੋਚਿਆ ਕਿ ਇਹਦੇ ਤੇ ਯਾਰ ਕੁਝ ਨਾ ਕੁਝ ਜ਼ਰੂਰ ਬੋਲਿਆ ਜਾਵੇ ਤਾਂ ਕਿ ਸਾਡੇ ਲੋਕਾਂ ਦੇ ਵਿੱਚ ਅਵੇਅਰਨੈਸ ਆਵੇ ਕਿ ਐਦਾਂ ਦੀਆਂ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਹਮੇਸ਼ਾ ਆਪਣੇ ਫੈਸਲੇ ਆ ਜਿਹੜੇ ਸੋਚ ਸਮਝ ਕੇ ਲੈਣੇ ਚਾਹੀਦੇ ਹੈ। ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਜ਼ਿੰਦਗੀ ਇੱਕ ਵਾਰ ਮਿਲਦੀ ਹੈ ਤੇ ਨਾਲੇ ਤੁਹਾਡੀ ਮੌਤ ਤਿੰਨਾਂ ਦੀ ਹੋ ਗਈ ਹੈ ਤੇ ਬੁੱਢਾ ਮਾਂ-ਬਾਪ ਹੈ ਜਿਹੜੀ, ਉਹਨਾਂ ਦੀ ਵੀ ਮੌਤ ਬਰਾਬਰ ਹੈ, ਉਹ ਵੀ ਤੜਫ ਤੜਫ ਕੇ ਇਦਾਂ ਹੀ ਮਰ ਜਾਣਗੇ ਵਿਚਾਰੇ।